ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। YouTube ਦੇ ਇਸ ਚੈਨਲ ਦੇ ਨਾਲ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ। ਮੈਂ ਗੁਰਬਾਣੀ ਦੇ ਵਿੱਚ ਜਿਹੜੇ ਬਹੁ ਅਰਥਕ ਸ਼ਬਦ ਹਨ, ਜਿਨ੍ਹਾਂ ਸ਼ਬਦਾਂ ਦੇ ਬਹੁਤੇ ਅਰਥ ਬਣਦੇ ਹਨ, ਉਹ ਆਪ ਸੰਗਤਾਂ ਦੇ ਨਾਲ ਸਾਂਝੇ ਕਰ ਰਿਹਾ। ਅੱਜ ਜੋ ਸ਼ਬਦ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ ਜਾ ਰਿਹਾ, ਉਹ ਗੁਰਬਾਣੀ ਦੇ ਵਿੱਚ ਸੱਸੇ ਨੂੰ ਕੰਨਾ, ਹਾਹੇ ਨੂੰ ਔਂਕੜ, ਜਿਹਨੂੰ ਸਾਹੋ ਵੀ ਪੜ੍ਹਦੇ ਨੇ ਕਈ ਵੀਰ ਤੇ ਕਈ ਸ਼ਾਹ ਵੀ ਪੜ੍ਹਦੇ ਨੇ। ਆਓ ਗੁਰਬਾਣੀ ਦੇ ਵਿੱਚੋਂ ਸਿੱਖੀਏ ਕਿ ਇਸ ਪਾਠ ਨੂੰ ਕਿਵੇਂ ਕਰਨਾ ਹੈ। ਗੁਰਬਾਣੀ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਕੁਝ ਸ਼ਬਦ ਜਿਹੜੇ ਨੇ ਫਾਰਸੀ ਭਾਸ਼ਾ ਦੇ ਵਿੱਚ ਆਉਂਦੇ ਨੇ। ਜਿਵੇਂ ਅਸੀਂ ਊੜਾ ਐੜਾ ਪੈਂਤੀ ਪੜ੍ਹਦੇ ਹਾਂ, ਪੈਂਤੀ ਦੇ ਵਿੱਚ ਰਾੜੇ ਤੱਕ ਪੈਂਤੀ ਅੱਖਰ ਨੇ। ਔਰ ਜਿਵੇਂ ਸੱਸੇ ਨੂੰ ਲਾਵਾਂ ਰਾਰਾ ਅਸੀਂ ਸੇਰ ਕਹਿ ਦਿੰਦੇ ਹਾਂ। ਸੇਰ ਜਿਹੜਾ ਸ਼ਬਦ ਹੈ ਉਹ ਇੱਕ ਭਾਰ ਤੋਲਣ ਦੀ ਇਕਾਈ ਹੈ ਜੋ ਪੁਰਾਣੇ ਸਮੇਂ ਵਿੱਚ ਵਰਤੀ ਜਾਂਦੀ ਸੀ। ਪਰ ਜਦੋਂ ਕਿਸੇ ਸ਼ੇਰ ਨੂੰ ਸ਼ੇਰ ਲਿਖਣਾ ਹੋਵੇ ਫਿਰ ਉੱਥੇ ਸੇਰ ਪੜ੍ਹਿਆ ਜਾਂਦਾ ਸੀ। ਇਸ ਕਰਕੇ ਵਿਦਵਾਨਾਂ ਨੇ ਇਹ ਬਾਅਦ ਵਿੱਚ ਖੋਜ ਕੀਤੀ, ਉਹਨਾਂ ਨੇ ਛੇ ਅੱਖਰ ਹੋਰ ਜਿਹੜੇ ਮਿਲਾਏ ਨੇ, ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਤੇ ਲੱਲੇ ਪੈਰ ਬਿੰਦੀ। ਇਹਨਾਂ ਸ਼ਬਦਾਂ ਨੂੰ ਪੜ੍ਹਨ ਵਾਸਤੇ ਜਿਵੇਂ ਸੱਸੇ ਪੈਰ ਬਿੰਦੀ ਲਾਈਏ ਉੱਥੇ ਸ਼ੇਰ ਬਣ ਜਾਂਦਾ। ਫਿਰ ਤੋਂ ਕਿਸੇ ਜਾਨਵਰ ਦੀ ਗੱਲ ਕੀਤੀ ਹੋਵੇ ਉੱਥੇ ਫਿਰ ਸ਼ੇਰ ਕਹਿਣਾ ਪੈਂਦਾ ਹੈ। ਸੋ ਇਸੇ ਤਰੀਕੇ ਦੇ ਨਾਲ ਇਸ ਪਾਠ ਨੂੰ ਜਿੱਥੇ ਸਾਹ ਦੀ ਗੱਲ ਹੋਵੇ, ਸਾਹਾਂ ਦੀ ਗੱਲ ਹੋਵੇ, ਤੇ ਉੱਥੇ ਸਾਹ ਪਾਠ ਜਿਹੜਾ ਹੈ ਉਹ ਕਰਨਾ ਪੈਂਦਾ ਹੈ। ਪਰ ਜਿੱਥੇ ਪਰਮਾਤਮਾ ਰੱਬ ਸ਼ਾਹ ਦੀ ਗੱਲ ਹੋਵੇ ਉੱਥੇ ਫਿਰ ਪੈਰ 'ਚ ਬਿੰਦੀ ਲਾ ਕੇ ਸ਼ਾਹ ਪੜ੍ਹਨਾ ਪੈਂਦਾ ਹੈ। ਸੋ ਆਓ ਗੁਰਬਾਣੀ ਦੇ ਵਿੱਚ ਮਾਰੂ ਮਹੱਲਾ ਪਹਿਲਾ ਅਸ਼ਟਪਦੀਆਂ, ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਪੰਨਾ ਜਾਂ ਅੰਗ ਉਹ ਦਸ ਸੌ ਤੇਰਾਂ ਹੈ। ਸਤਿਗੁਰੂ ਜੀ ਦਾ ਪਾਵਨ ਵਚਨ ਹੈ, ਜੀਉ ਪਿੰਡ ਸਭ ਤਿਸ ਦਾ। ਆ ਮੇਰੀ ਜਿੰਦ, ਮੇਰਾ ਸਰੀਰ ਉਸ ਮਾਲਕ ਦਾ ਹੈ, ਸਭ ਪਰਮਾਤਮਾ ਦਾ ਹੈ। ਸਾਹ ਤਿਨੈ ਵਿੱਚ ਪਾਇਆ। ਇਹ ਜਿਹੜੀ ਹਾਹੇ ਨੂੰ ਔਂਕੜ ਲੱਗੀ ਹੈ, ਵਿਦਵਾਨਾਂ ਨੂੰ ਪੜ੍ਹ ਕੇ ਦੇਖੀਏ, ਚਾਹੇ ਪ੍ਰੋਫੈਸਰ ਸਾਹਿਬ ਸਿੰਘ ਹੈ, ਚਾਹੇ ਸੋਢੀ ਤੇਜਾ ਸਿੰਘ ਹੈ ਜਾਂ ਗਿਆਨੀ ਹਰਬੰਸ ਸਿੰਘ ਜੀ ਹੈ, ਇਸ ਤਰੀਕੇ ਦੇ ਨਾਲ ਉਹ ਦੱਸਦੇ ਨੇ ਕਿ ਇਸ ਪਾਠ ਨੂੰ ਜਿਹੜੀ ਹਾਹੇ ਨੂੰ ਔਂਕੜ ਲੱਗੀ ਹੈ ਇਹ ਪੁਲਿੰਗ ਇੱਕ ਬਚਨ ਵਾਸਤੇ ਲੱਗੀ ਹੈ, ਇਹਦਾ ਪਾਠ ਉਚਾਰਨ ਨਹੀਂ ਹੁੰਦਾ। ਤਾਂ ਇਹਨੂੰ ਕਹਿਣਾ ਸਾਹ।
ਜੋ ਸੰਪਰਦਾਵਾਂ ਪਾਠ ਹੈ ਉਹ ਸੱਸੇ ਨੂੰ ਕੰਨਾ ਹਾਹੇ ਨੂੰ ਔਂਕੜ ਲਾ ਕੇ ਸਾਹ ਪਾਠ ਕਰਦੇ ਨੇ। ਤੋ ਇੱਥੇ ਪਾਠ ਹੈ ਸਾਹ, ਇੱਥੇ ਪੈਰ 'ਚ ਬਿੰਦੀ ਲਾ ਕੇ ਸ਼ਾਹ ਨਹੀਂ ਕਿਹਾ ਜਾ ਸਕਦਾ। ਸਤਿਗੁਰੂ ਕਹਿੰਦੇ ਨੇ ਜਿੰਦ ਮੇਰਾ ਸਰੀਰ ਉਸ ਮਾਲਕ ਦਾ ਏ, ਸਾਹ ਤਿਨੈ ਵਿੱਚ ਪਾਇਆ, ਜਿਹੜੇ ਵਿੱਚ ਸਾਹ ਪਾਏ ਉਸੇ ਰੱਬ ਨੇ ਪਾਇਆ। ਜੋ ਸਾਹ ਵੀ ਵਿੱਚ ਪਾਇਆ ਨਾ, ਉਹ ਵੀ ਉਸੇ ਮਾਲਕ ਦਾ ਪਾਇਆ ਹੋਇਆ ਹੈ। ਤੋ ਇੱਥੇ ਪਾਠ ਸਾਹ ਦਾ ਅਰਥ ਹੈ ਸੁਆਸ, ਜੋ ਅਸੀਂ ਸਾਹ ਸੁਆਸ ਲੈਂਦੇ ਹਾਂ। ਤੋ ਇਸ ਤਰ੍ਹਾਂ ਇੱਥੇ ਪਾਠ ਹੈ ਸਾਹ। ਹੁਣ ਇੱਕ ਪੰਕਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਗੁਰੂ ਰਾਮਦਾਸ ਜੀ ਦੀ ਹੈ, ਜੋ ਪੰਨਾ ਅੰਗ ਚਾਰ ਸੌ ਉਣੰਜਾ ਦੇ ਉੱਤੇ ਦਰਜ ਹੈ। ਉੱਥੇ ਜਿਹੜਾ ਸਾਹ ਦਾ ਪਾਠ ਹੈ, ਉੱਥੇ ਪੈਰ ਵਿੱਚ ਬਿੰਦੀ ਲਾ ਕੇ ਸ਼ਾਹ ਹੈ, ਸੱਸੇ ਨੂੰ ਕੰਨਾ ਹਾਹੇ ਨੂੰ ਔਂਕੜ, ਇਹਨੂੰ ਉੱਥੇ ਫਿਰ ਵਿਦਵਾਨਾਂ ਅਨੁਸਾਰ ਸ਼ਾਹ ਸ਼ਾਹ ਪਾਠ ਕੀਤਾ ਜਾਂਦਾ। ਸ਼ਾਹ ਜਿਹੜਾ ਰਾਸ ਪੂੰਜੀ ਦਿੰਦਾ, ਜਿਹੜਾ ਧਨ ਵਗੈਰਾ ਦਿੰਦਾ ਹੈ। ਤੋ ਗੁਰੂ ਰਾਮਦਾਸ ਦੇ ਪਾਵਨ ਬਚਨ ਨੇ, ਹਰ ਅੰਮ੍ਰਿਤ ਭਗਤ ਭੰਡਾਰ ਹੈ, ਗੁਰ ਸਤਿਗੁਰ ਪਾਸੇ ਰਾਮ ਰਾਜੇ। ਗੁਰ ਸਤਿਗੁਰ ਦੇ ਪਾਸ, ਗੁਪਤ ਰੂਪ ਦੇ ਵਿੱਚ ਦੇ ਸੰਬੰਧਕ ਆਉਣ ਕਰਕੇ ਗੁਰ ਔਰ ਸਤਿਗੁਰ ਦੋਨਾਂ ਦੇ ਰਾਰਿਆਂ ਨੂੰ ਔਂਕੜ ਨਹੀਂ ਗੁਰਬਾਣੀ ਵਿਆਕਰਨ ਅਨੁਸਾਰ। ਹਰ ਪਰਮਾਤਮਾ ਜਿਹੜਾ ਅੰਮ੍ਰਿਤ, ਪੱਬਾ ਗੱਗਾ ਤੱਤੇ ਸਿਰ ਲਿਖਿਆ ਹੋਇਆ ਭਗਤ, ਤੋ ਇਹਦਾ ਅਰਥ ਹੁੰਦਾ ਭਗਤੀ। ਉਸ ਪਰਮਾਤਮਾ ਦੇ ਕੋਲ, ਪਰਮੇਸ਼ਰ ਦੇ ਕੋਲ ਜੋ ਨਾਮ ਖਜ਼ਾਨਾ ਹੁੰਦਾ ਨਾ, ਜੋ ਰਾਮ ਪਰਮਾਤਮਾ ਦੇ ਨਾਮ ਦਾ ਖਜ਼ਾਨਾ ਹੁੰਦਾ, ਉਹ ਕਿਹਦੇ ਕੋਲ ਹੁੰਦਾ? ਗੁਰੂ ਸਤਿਗੁਰੂ ਦੇ ਕੋਲ। ਤੋ ਸਤਿਗੁਰੂ ਕਹਿੰਦੇ ਨੇ ਹਰੀ ਦੀ ਅੰਮ੍ਰਿਤ ਰੂਪੀ ਆਤਮਿਕ ਜੀਵਨ ਦੇਣ ਵਾਲੀ ਜਿਹੜੀ ਭਗਤੀ ਹੈ, ਉਹ ਖਜ਼ਾਨਾ ਜਿਹੜਾ ਹੈ, ਉਹਦਾ ਸ਼ਾਹ ਕੌਣ ਹੈ? ਗੁਰੂ। ਉਹ ਗੁਰੂ ਕੋਲ ਹੈ। ਗੁਰ ਸਤਿਗੁਰ, ਇੱਥੇ ਹੁਣ ਗੁਰ ਦੇ ਰਾਰੇ ਨੂੰ ਵੀ ਔਂਕੜ ਹੈ, ਸਤਿਗੁਰ ਦੇ ਰਾਰੇ ਨੂੰ ਵੀ ਔਂਕੜ ਹੈ, ਦੋਨੇ ਪੁਲਿੰਗ ਨਾਉ ਇੱਕ ਵਚਨ ਰੂਪ ਵਿੱਚ ਵਰਤੇ ਹੋਏ ਸ਼ਬਦ ਹਨ। ਤੋ ਇੱਥੇ ਔਂਕੜਾਂ ਲੱਗੀਆਂ ਹੋਈਆਂ ਹਨ। ਗੁਰ ਸਤਿਗੁਰ ਸੱਚਾ ਸ਼ਾਹ, ਇੱਥੇ ਪਾਠ ਹੈ ਸ਼ਾਹ। ਗੁਰਬਾਣੀ ਵਿਆਕਰਨ ਅਨੁਸਾਰ ਇੱਥੇ ਪਾਠ ਕਰਨਾ ਹੈ ਸ਼ਾਹ, ਪੈਰ ਦੇ ਵਿੱਚ ਬਿੰਦੀ ਲਾ ਕੇ। ਗੁਰ ਸਤਿਗੁਰ ਸੱਚਾ ਸ਼ਾਹ ਹੈ, ਸਿੱਖ ਦੇ ਹਰ ਰਾਸੇ। ਸੱਸੇ ਸਿਆਰੀ ਖੱਖਾ ਸਿੱਖ ਜਾਂ ਤਾਂ ਇਸਤਰੀ ਲਿੰਗ ਰੂਪ ਦੇ ਵਿੱਚ ਹੁੰਦਾ ਜੇ ਔਂਕੜ ਨਾ ਹੋਵੇ, ਜਾਂ ਉਹਦੇ ਨਾਲ ਕੋਈ ਨਾ ਕੋਈ ਸੰਬੰਧਕ ਹੁੰਦਾ, ਜਾਂ ਫਿਰ ਉਹ ਬਹੁਵਚਨ ਰੂਪ ਦੇ ਵਿੱਚ ਹੁੰਦਾ ਹੈ, ਜਾਂ ਫਿਰ ਸੰਬੋਧਨ ਹੋ ਸਕਦਾ ਨਾਉ ਜਿਹਦੇ ਆਖਰੀ ਅੱਖਰ ਨੂੰ ਔਂਕੜ ਲਗ ਮਾਤਰ ਨਾ ਹੋਵੇ। ਤਾਂ ਇੱਥੇ ਆਖਰੀ ਅੱਖਰ ਹੈ ਸਿੱਖ ਦਾ ਖੱਖਾ, ਔਂਕੜ ਨਹੀਂ ਹੈ। ਇੱਥੇ ਇਸਤਰੀ ਇਸਤਰੀ ਲਿੰਗ ਰੂਪ ਵਿੱਚ ਨਹੀਂ ਹੈ, ਨਾ ਕੋਈ ਸੰਬੰਧਕ ਹੈ ਅੱਗੇ, ਨਾ ਇਹ ਸੰਬੋਧਨ ਹੈ। ਤਾਂ ਇੱਕੋ ਬਚਿਆ ਬਹੁਵਚਨ।
ਤੋ ਸਤਿਗੁਰੂ ਕਹਿੰਦੇ ਨੇ ਗੁਰ ਸਤਿਗੁਰ ਸੱਚਾ ਸ਼ਾਹ ਹੈ। ਗੁਰੂ ਸਤਿਗੁਰੂ ਪਰਮਾਤਮਾ ਦੇ ਨਾਮ ਖਜ਼ਾਨੇ ਦਾ ਖਜ਼ਾਨਚੀ ਹੈ, ਸੱਚਾ ਸ਼ਾਹ ਹੈ ਉਹ। ਸਿੱਖ ਦੇ, ਸਿੱਖ ਬਹੁਵਚਨ ਸਿੱਖਾਂ ਨੂੰ ਦੇ ਹਰ ਰਾਸੇ, ਤੇ ਉਹ ਸਿੱਖਾਂ ਨੂੰ ਹਰੀ ਦੇ ਨਾਮ ਦਾ ਖਜ਼ਾਨਾ ਦਿੰਦਾ ਹੈ ਗੁਰੂ ਸਤਿਗੁਰੂ। ਤੋ ਅਸੀਂ ਦੇਖਿਆ ਵੀ ਇੱਥੇ ਪਾਠ ਜਿੱਥੇ ਸੁਆਸਾਂ ਦੀ ਗੱਲ ਹੋਈ ਉੱਥੇ ਪਾਠ ਹੈ ਸਾਹ, ਤੇ ਜਿੱਥੇ ਗੁਰੂ ਸ਼ਾਹ ਦੀ ਗੱਲ ਆਈ ਉੱਥੇ ਪਾਠ ਹੈ ਸ਼ਾਹ। ਤੋ ਇੱਥੇ ਇਸ ਤਰੀਕੇ ਦੇ ਨਾਲ ਜਿਹੜਾ ਇਹ ਪਾਠ ਅਸੀਂ ਕਰਨਾ ਹੈ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਵਿੱਚੋਂ ਹੀ ਅਸੀਂ ਸਿੱਖਣਾ ਹੈ। ਤੋ ਸਤਿਗੁਰੂ ਦੀ ਬਾਣੀ ਦੇ ਵਿੱਚ ਸਤਿਗੁਰ ਨੇ ਸਾਨੂੰ ਇਸ਼ਾਰੇ ਦਿੱਤੇ ਹੋਏ ਨੇ, ਸਮਝਾਇਆ ਹੋਇਆ ਹੈ, ਤੇ ਸਤਿਗੁਰੂ ਸਿੱਖ ਨੂੰ ਸਮਝਦਾਰ ਸਿਆਣਾ ਬਣਾਇਆ ਹੈ। ਤੋ ਅਸੀਂ ਗੁਰਬਾਣੀ ਨੂੰ ਜਿਹੜਾ ਪੜ੍ਹਨਾ ਹੈ, ਗੁਰੂ ਦੀ ਸਿੱਖਿਆ ਲੈ ਕੇ ਗੁਰੂ ਦੇ ਕੋਲੋਂ ਸਿਖਾਏ ਹੋਏ ਸਿੱਖ ਬਣ ਕੇ ਸਮਝਣਾ ਹੈ। ਸੋ YouTube ਦੇ ਇਸ ਚੈਨਲ ਦੇ ਵਿੱਚ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ। ਸੋ ਮੈਂ ਆਪ ਜੀ ਤੋਂ ਆਸ ਕਰਦਾ ਕਿ ਇਸ ਚੈਨਲ ਨੂੰ ਆਪ ਜੀ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਵੱਧ ਤੋਂ ਵੱਧ, ਤਾਂ ਕਿ ਗੁਰਬਾਣੀ ਜਿਹੜੇ ਗੁਰਬਾਣੀ ਪੜ੍ਹਨ ਵਾਲੇ ਹੈ ਬਹੁਤੇ ਹੱਥਾਂ ਤੱਕ, ਬਹੁਤੇ ਜੀਵਾਂ ਤੱਕ ਪਹੁੰਚ ਸਕੇ। ਕਮੈਂਟ ਕਰਕੇ ਸੁਝਾਅ ਵੀ ਜ਼ਰੂਰ ਦਿਆ ਕਰੋ ਤੇ ਨਾਲ ਲਾਈਕ ਵੀ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।